ਜੀ। ਜਿਵੇਂ ਕਿ ਹੁਣ ਕਾਟਨ ਦੀਆਂ ਵਾਈਟ ਕਰੀਮ ਬੜੀਆਂ ਲੈਸਾਂ ਚੱਲ ਰਹੀਆਂ ਨੇ, ਇਹ ਵੀ ਮਾਂਗਟ ਲੈਸ ਹਾਊਸ ਕੋਲੇ ਫੁੱਲ ਰੇਂਜ, ਫੁੱਲ ਵੈਰਾਈਟੀ ਆ। ਮਤਲਬ ਵਾਈਟ ਦੇ ਵਿੱਚ ਜੇ ਸੌ ਡਿਜ਼ਾਈਨ ਕਹੋਗੇ ਤਾਂ ਸੌ ਮਿਲੂਗਾ। ਨਾਲੇ ਇਹ ਗੱਲ ਹੈਗੀ ਆ, ਜੇ ਆਪਾਂ ਹੋਲਸੇਲ ਦਾ ਕੰਮ ਕੀਤਾ ਤਾਂ ਹੋਲਸੇਲ ਰੇਟ ਹੀ ਦੇ ਰਹੇ ਆ। ਕੋਈ ਚਾਰ ਲੈਂਦਾ, ਕੋਈ ਚਾਰ ਸੌ ਲੈਂਦਾ। ਜੇ ਗਾਹਕ ਹੁੰਦਾ, ਉਹਦਾ ਵੱਧ ਤੋਂ ਵੱਧ ਫਾਇਦਾ ਹੁੰਦਾ। ਮੈਂ ਫੇਰ ਕਹਿੰਦਾ, ਜਿਹੜੇ ਭੈਣ ਭਰਾ ਘਰੇ ਬੈਠੇ ਬੁਟੀਕ ਚਲਾਉਂਦੇ ਨੇ ਜਾਂ ਕਿਸੇ ਦਾ ਦੂਰ ਨੇੜੇ ਬੁਟੀਕ ਆ ਜਾਂ ਕੋਈ ਦੁਕਾਨਦਾਰ ਆ, ਉਹ ਜਲਦ ਤੋਂ ਜਲਦ ਵਿਜ਼ਿਟ ਕਰੋ ਮਾਂਗਟ ਲੈਸ ਹਾਊਸ ਦੇ ਉੱਪਰ। ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਹੋਊਗਾ, ਨਾਲੇ ਕੁਆਲਿਟੀ ਵਧੀਆ ਮਿਲੂਗੀ, ਨਾਲੇ ਤੁਹਾਨੂੰ ਪੂਰੇ ਸੈੱਟ ਚੋਂ ਮੈਨੂੰ ਦੋ ਪੀਸ ਕਹਤੇ ਤਾਂ ਤੁਹਾਨੂੰ ਦੋ ਪੀਸ ਵੀ ਆਪਾਂ ਦੇ ਦਾਂਗੇ। ਦੇਖੋ ਹੁਣ ਜਿਵੇਂ ਕੋਰਾ ਕਲਰ ਚੱਲ ਰਿਹਾ, ਇਹਦੇ ਵੀ ਡਿਜ਼ਾਈਨ ਇੱਕ ਤੋਂ ਇੱਕ ਨੇ ਆਪਣੇ ਕੋਲੇ। ਉਸ ਤੋਂ ਬਾਅਦ ਆ ਫਲਾਵਰ ਵਾਈਟ ਕਰੀਮ ਬਲੈਕ, ਇਹਦੀ ਵੀ ਫੁੱਲ ਡਿਮਾਂਡ ਆ। ਇੱਕ ਆ ਕਰੀਮ ਚ ਪੰਜਾਹ ਕੁ ਪੀਸ ਆਏ ਨੇ, ਆ ਵੀ ਡਿਫਰੈਂਟ ਆ। ਇੱਕ ਆ ਕਰੀਮ ਚੌੜੇ, ਮਤਲਬ ਵੈਰਾਈਟੀ ਇੰਨੀ ਕੁ ਹੈ, ਮਤਲਬ ਆਪ ਤੋਂ ਦਿਖਾ ਨਹੀਂ ਹੋ ਰਹੀ। ਇਸ ਕਰਕੇ ਮੈਂ ਤਾਂ ਤੁਹਾਨੂੰ ਜਸਟ ਸੈਂਪਲ ਪੀਸ ਹੀ ਨਿਗਾਹ ਕਰਾ ਰਿਹਾ। ਫੇਰ ਕਹਿੰਦਾ ਆਉਣਾ ਕਿੱਥੇ ਆ? ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, ਮਾਂਗਟ ਲੈਸ ਹਾਊਸ, ਜਿੱਥੇ ਕਿ ਤੁਹਾਨੂੰ ਰੇਟ ਘੱਟ, ਚੀਜ਼ ਵਧੀਆ ਮਿਲੂਗੀ। ਭਰਾ ਭੈਣ ਭਰਾ ਜਿਹੜੇ ਕਿ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਉਹਨਾਂ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ। ਉਹਨਾਂ ਕਾਰਨ ਆਪਣੇ ਕੋਲੇ ਦੂਰ ਕੋਈ ਨੇੜੇ ਕੋਈ ਬਾਹਰ ਬੈਠੇ ਗਾਹਕ ਆ ਰਹੇ ਨੇ। ਉਹਨਾਂ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਜਿਹੜੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਰਹੇ ਨੇ, ਫੋਲੋ ਕਰ ਰਹੇ, ਲਾਈਕ ਕਰ ਰਹੇ ਆ। ਆਪਾਂ ਨੂੰ ਕੋਈ ਲਾਈਕ ਲੂਈਕ ਦਾ ਚੱਕਰ ਨਹੀਂ। ਸਾਡੀ ਜਿੰਨੀ ਵੀਡੀਓ ਸ਼ੇਅਰ ਕਰੂੰਗੇ, ਜਿਹੜੇ ਭੈਣ ਭਰਾਵਾਂ ਕੋਲੇ ਜਾਊਗੀ, ਉਹਨਾਂ ਭੈਣ ਭਰਾਵਾਂ ਦਾ ਫਾਇਦਾ ਹੋਊਗਾ, ਨਾ ਕਿ ਨੁਕਸਾਨ। ਹੁਣ ਜਿਵੇਂ ਕਾਟਨ ਦੀ ਲੈਸ ਆਹ ਵਾਲੀ ਆ ਜੀਪੀਯੂ, ਇਹ ਤਾਂ ਇੱਕ ਤੁਹਾਨੂੰ ਸੈਂਪਲ ਪੀਸ ਨਿਗਾਹ ਕਰਾ ਰਹੇ ਆ। ਜਿਹਦੇ ਵਿੱਚ ਪੰਜ ਸੌ ਕਲਰ ਜਾਂ ਡਿਜ਼ਾਈਨ ਕਹਿਣਗੇ ਨਾ, ਆਪਣੇ ਕੋਲ ਅਵੇਲੇਬਲ ਆ। ਠੀਕ ਹੈ ਜੀ, ਚੰਗਾ, ਸਤਿ ਸ਼੍ਰੀ।